ਦਰਸ਼ਕਾਂ ਦਾ ਸਵਾਗਤ, ਮੈਂ ਬਲਜਿੰਦਰ ਗੜਸ਼ੰਕਰ ਤੋਂ। ਜਿਵੇਂ ਕਿ ਦੋਸਤੋ, ਕੱਲ ਇੱਕ ਡੀਐਸਪੀ ਦਫ਼ਤਰ ਗੜਸ਼ੰਕਰ ਧਰਨਾ ਪ੍ਰਦਰਸ਼ਨ ਹੋਇਆ ਸੀਗਾ, ਉਹਦੇ ਪ੍ਰਤੀ ਅੱਜ ਸਾਡੇ ਗੁਰਨੇਕ ਸਿੰਘ ਭੱਜਲ ਜੀ, ਜੋ ਕਿ ਸੀਪੀਐਮ ਦੇ ਮੈਂਬਰ ਨੇ, ਉਹਨਾਂ ਨੇ ਅੱਜ ਜਿਹੜੇ ਭੈਣਾਂ, ਵੀਰਾਂ, ਭਰਾਵਾਂ ਨੇ ਨਾਲ ਸਹਿਯੋਗ ਦਿੱਤਾ ਸੀਗਾ, ਉਹਨਾਂ ਦਾ ਅੱਜ ਵਿਸ਼ੇਸ਼ ਤੌਰ ਤੇ ਉਹ ਧੰਨਵਾਦ ਕਰਨਗੇ। ਸੋ ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੱਲ ਜਿਹੜਾ ਧਰਨਾ ਪ੍ਰਦਰਸ਼ਨ ਹੋਇਆ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੱਲ ਖੱਬੀਆਂ ਪਾਰਟੀਆਂ ਵੱਲੋਂ ਗੜਸ਼ੰਕਰ ਅੰਦਰ ਡੀਐਸਪੀ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ ਗਿਆ। ਉਹ ਧਰਨਾ ਜਿਹੜਾ ਸਫਲ ਧਰਨਾ ਸੀ, ਬਹੁਤ ਗਿਣਤੀ 'ਚ ਲੋਕ ਜਿਹੜੇ ਆ ਬੀਤ ਤੋਂ ਆਏ, ਬਹੁਤ ਗਿਣਤੀ 'ਚ ਲੋਕ ਜਿਹੜੇ ਆਲੇ ਦੁਆਲੇ ਦੇ ਇਲਾਕੇ ਤੋਂ ਆਏ, ਕਿਉਂਕਿ ਲੋਕਾਂ ਦੀਆਂ ਖੱਜਲ ਖੁਆਰੀਆਂ ਤੇ ਲੋਕਾਂ ਨੂੰ ਬਰਾਨ ਕਰਨ ਦਾ ਇਹਨਾਂ ਨੇ ਲਗਾਤਾਰ ਕੰਮ ਕੀਤਾ ਹੋਇਆ ਸੀ। ਡਿਪਟੀ ਸਾਹਿਬ ਆਪਣੇ ਦਫ਼ਤਰ ਘੱਟ ਬੈਠਦੇ, ਪੋਲੀਟੀਕਲ ਛਤਰ ਛਾਇਆ ਹੇਠ ਜ਼ਿਆਦਾ ਬੈਠਦੇ ਆ। ਤੇ ਅਸੀਂ ਇਹ ਕਿਹਾ ਕਿ ਪੋਲੀਟੀਕਲ ਪਹਿਲਾਂ ਵੀ ਸਰਕਾਰਾਂ ਆਈਆਂ ਤੇ ਗਈਆਂ, ਇੰਨਾ ਪੋਲੀਟੀਕਲ ਨਾ ਹੋ ਜਾਵੇ ਕਿ ਲੋਕਾਂ ਨੂੰ ਇਨਸਾਫ ਨਾ ਮਿਲੇ। 19 21 ਤਾਂ ਹੋ ਜਾਂਦਾ ਹੁੰਦਾ ਕਿ ਮਤਲਬ ਨਿਰਾ ਲੂਣ ਨਾ ਗੁੰਨਿਆ ਜਾਵੇ। ਇੱਕ ਕੋਰਟ ਦਾ ਮਸਲਾ ਸੀ, ਉਹ ਕੋਰਟ ਦਾ ਮਸਲਾ ਜਿਹੜਾ ਅੱਜ ਇੱਕ ਲੈਂਟਰ ਪੈ ਗਿਆ। ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਐਸਪੀ ਮੇਜਰ ਸਿੰਘ ਜੀ ਆਏ ਇੱਥੇ, ਉਹਨਾਂ ਨੇ ਲੋਕਾਂ ਨੂੰ ਭਰੋਸਾ ਵੀ ਦਿੱਤਾ ਕਿ ਜਿਹੜੇ ਮਸਲੇ ਆ, ਇੱਕ ਤਾਂ ਪੋਲੀਟੀਕਲ ਨਹੀਂ ਹੋਣ ਦਿਆਂਗੇ ਪੁਲਿਸ ਨੂੰ ਅਸੀਂ, ਦੂਜਾ ਜਿਹੜਾ ਕੋਰਟ ਦਾ ਮਸਲਾ ਕੋਈ ਸਟੇ ਨਹੀਂ, ਬਿਨਾਂ ਸਟੇ ਤੇ ਉਹਨਾਂ ਨੂੰ ਮਹੀਨਿਆਂ ਬੱਧੀ ਰੋਕ ਰੱਖਿਆ, ਉਹ ਤੁਹਾਨੂੰ ਖੁੱਲੀ ਛੁੱਟੀ ਹੈ, ਪਾਓ ਤੁਸੀਂ, ਪੁਲਿਸ ਦਾ ਕੋਈ ਦਖਲ ਨਹੀਂ ਹੋਏਗਾ। ਦੂਜਾ ਜਿਹੜਾ ਟਿੱਪਰਾਂ ਬਾਰੇ ਕੀਤਾ, ਟਿੱਪਰਾਂ ਸਟੇਟ ਟੂ ਸਟੇਟ ਇਹ ਮਸਲਾ ਹੈ। ਹਿਮਾਚਲ ਵਾਲੇ ਕਹਿੰਦੇ ਅਸੀਂ ਰਾਤ ਨੂੰ ਇੱਥੇ ਨਹੀਂ ਵੜਨ ਦੇਣੇ ਤੇ ਪੰਜਾਬ ਵਾਲੇ ਕਹਿੰਦੇ ਦਿਨੇ ਇੱਥੇ ਟਿੱਪਰ ਬਾਜ਼ਾਰਾਂ 'ਚ ਨਾ ਆਉਣ। ਤੇ ਇਹ ਜਿਹੜਾ ਡੀਸੀ ਤੇ ਐਸਐਸਪੀ ਸਾਹਿਬ, ਉੱਥੇ ਦੇ ਡੀਸੀ ਤੇ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਇਹ ਵੀ ਮਸਲਾ ਹੱਲ ਕਰਨਗੇ। ਚੋਰੀਆਂ ਦੇ ਮਸਲੇ, ਕਤਲਾਂ ਦੇ ਮਸਲੇ, ਉਹ ਸਾਰੇ ਅਸੀਂ ਉਹਨਾਂ ਨਾਲ ਵਿਚਾਰੇ। ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਸਾਡਾ ਜਿਹੜੀਆਂ ਗੱਲਾਂ ਨੂੰ ਵੀ ਸੁਣਿਆ। ਇੱਕ ਮਸਲਾ ਕੋਈ ਪ੍ਰਾਪਰਟੀ ਡੀਲਰ ਜਿਹੜਾ ਮਤਲਬ ਜ਼ਮੀਨ ਖਰੀਦੀ ਹੋਈ ਸੀ ਰਤਨਪੁਰ, ਉਹ ਲੋਕਾਂ ਤੇ ਪਰਚੇ ਨਜਾਇਜ਼ ਕੀਤੇ ਹੋਏ ਸੀ ਚੋਰੀ ਦੇ, ਉਹਦੇ ਬਾਰੇ ਅਸੀਂ ਮਿਲੇ ਆ, ਐਪਲੀਕੇਸ਼ਨ ਦੇ ਦਿੱਤੀ ਹੈ, ਉਹਦੀ ਜਿਹੜੀ ਇਨਕੁਆਇਰੀ ਹੋ ਕੇ ਵੀ ਲੋਕਾਂ ਨੂੰ ਇਨਸਾਫ ਮਿਲੂਗਾ। ਇੱਕ ਆ ਪਿਛਲੇ ਦਿਨਾਂ 'ਚ ਚੋਣਾਂ ਹੋ ਕੇ ਹਟੀਆਂ, ਉਹ ਰੰਜਿਸ਼ ਤਹਿਤ ਇੱਕ ਮੁੰਡੇ ਤੇ ਦੋਸ਼ ਲਾ ਕੇ ਵੀ ਇਹਦੇ ਕੋਲ ਜੀ ਅਸਲਾ ਹੈ, ਜੇ ਹੈ ਉਹ ਹੈ, ਉਹ ਕਰਕੇ ਉਹਨੂੰ ਫਸਾਉਣ ਦੇ ਯਤਨ ਕੀਤੇ ਜਾ ਰਹੇ ਸੀ। ਉਹਦੇ ਲਈ ਵੀ ਉਹਨਾਂ ਨੇ ਭਰੋਸਾ ਦੇ ਕੇ ਉਹ ਜਿਹੜੀ ਉਹ ਦਖਲਅੰਦਾਜ਼ੀ ਉਠਾਈ ਹੈ। ਤੇ ਅਸੀਂ ਜਿਹੜੇ ਬੀਤ ਦੇ ਲੋਕ ਆਏ ਆ, ਇਲਾਕੇ ਦੇ ਲੋਕ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਜਨ ਪੰਜਾਬ ਜਿਹੜਾ ਚੈਨਲ ਹੈ, ਇਹਨੂੰ ਅਸੀਂ ਵਧਾਈ ਦਿੰਦੇ ਆ ਕਿ ਇਹ ਅੱਜ ਸ਼ੁਰੂ ਹੋਇਆ, ਇਹ ਲੋਕਾਂ ਦੇ ਮਸਲਿਆਂ ਨੂੰ ਚੱਕ ਕੇ ਲੋਕਾਂ ਦੇ ਮਸਲੇ ਹੱਲ ਕਰਾਉਣ ਲਈ ਇਹ ਸਾਡਾ ਸਹਿਯੋਗ ਕਰੇਗਾ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਸਰ ਉਹਨਾਂ ਨੇ ਆਪਣੇ ਵੱਲੋਂ ਸਾਰੀ ਜਾਣਕਾਰੀ ਦਿੱਤੀ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ ਜਨ ਪੰਜਾਬ ਤੇ ਮੈਂ ਬਲਜਿੰਦਰ ਕਿਤਨਾ ਗੜਸ਼ੰਕਰ ਤੋਂ, ਧੰਨਵਾਦ।